ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਖੜੇ ਹਾਂ ਸ਼ਹਿਰ ਖੰਨਾ, ਡਿਸਟ੍ਰਿਕਟ ਲੁਧਿਆਣਾ ਦੇ ਵਿੱਚ shaktiman ਵਾਲਿਆਂ ਦੇ ਸ਼ੋਰੂਮ ਉੱਤੇ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ shaktiman ਦੇ ਇੰਪਲੀਮੈਂਟ ਪਏ ਨੇ, ਰੋਟਾਵੀਟਰ ਪਏ ਨੇ, ਸੁਪਰ ਸੀਡਰ ਦੀ ਵੀ ਵੀਡੀਓ ਆਪਾਂ ਬਣਾਵਾਂਗੇ। ਤੇ ਆਹ ਹੈਗਾ fertilizer broadcaster, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਰਿਓ ਖੜਾਉਣ ਵਾਲਾ, ਪੰਜਾਬੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ। ਤੇ ਜੇ ਆਪਾਂ ਗੱਲ ਕਰੀਏ ਇਹਦੀ ਮਜ਼ਬੂਤੀ ਪੱਖੋਂ, ਪਹਿਲਾਂ ਤੁਸੀਂ ਇੱਕ ਵਾਰ ਇਹਦੀ ਲੁੱਕ ਦੇਖ ਲਓ। ਇਹਦਾ ਪਾਊਡਰ ਕੋਟਿੰਗ ਪੇਂਟ ਆਉਂਦਾ ਇਹਦੇ ਉੱਤੇ, ਐਨ ਇੱਕ ਰਬੜ ਦੀ ਤਰ੍ਹਾਂ ਹੁੰਦਾ ਜੋ। ਤੇ ਇਹਦੀ ਮਜ਼ਬੂਤੀ ਦੀ ਗੱਲ ਕਰੀਏ ਤਾਂ ਪੂਰਾ ਮਜ਼ਬੂਤ ਆ, ਜਾਨੀ ਇਹ ਜਿਸਤੀ ਚਾਦਰ ਦਾ ਬਣਿਆ ਹੋਇਆ ਇਹ। ਤੇ ਉਸ ਤੋਂ ਬਾਅਦ ਦੇ ਵਿੱਚ ਗੱਲ ਕਰਦੇ ਆ, ਇਹਦੇ ਵਿੱਚ ਘੱਟੋ ਘੱਟ ਅੱਠ ਗੱਟੇ ਯੂਰੀਏ ਦੇ ਪੈ ਜਾਂਦੇ ਨੇ, ਚਾਹੇ ਡਾਈ ਦੇ। ਚਾਰ ਕੁਇੰਟਲ ਦੀ ਕਪੈਸਿਟੀ ਹੈ ਇਹਦੀ, ਤੇ ਵਿੱਚ ਜਾਲੀ ਲੱਗੀ ਹੋਈ ਆ ਵੀ ਕੋਈ ਡਲੀ ਵਗੈਰਾ ਨਾ ਜਾਵੇ ਵਿੱਚ, ਫਸੇ ਨਾ। ਤੇ ਯਾਨੀ ਕੰਪਨੀ ਦਾ ਵਧੀਆ ਉਪਰਾਲਾ ਕਰਿਆ ਹੋਇਆ ਜੇ ਆਪਾਂ ਕਹਿ ਦਈਏ ਇਹ ਵੀ ਜਿਹੜੀ ਜਾਲੀ ਲਾਈ ਹੋਈ ਆ ਇਹ, ਯਾਨੀ ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਿਆ ਹੋਇਆ। ਤੇ ਐਨ ਮਜ਼ਬੂਤੀ ਪੱਖੋਂ ਵੀ ਦੇਖ ਲਓ, ਸਾਈਡ ਤੋਂ ਵੀ ਉਹ ਲਾਏ ਗਏ ਨੇ। ਤੇ ਇਹ ਸਾਈਡ ਤੋਂ ਆਉਣੇ ਆਪਾਂ ਇਧਰੋਂ ਇਧਰੋਂ tractor ਨੇ ਪਾਉਣਾ ਇਹਨੂੰ, ਇਧਰੋਂ ਵੀ ਸਟਿੱਕਰ ਵਗੈਰਾ। ਆਹ ਇਹਦੀ ਡਿਸਕ੍ਰਿਪਸ਼ਨ ਪਲੇਟ ਆ, ਆਹ ਦੇਖ ਸਕਦੇ ਹੋ ਤੁਸੀਂ, ਇੱਥੋਂ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ, ਸਾਰਾ ਦਾ ਕੁਝ ਦੱਸਿਆ ਆ ਕੀ ਇੰਨਾ weight ਆ, ਕਿੰਨਾ ਉਹ ਆ। ਤੇ ਜਿਹੜੀਆਂ ਇਹਦੀਆਂ ਆਹ ਪਾਉਣ ਵਾਲੇ ਨੇ, ਆਪਾਂ ਟੌਪ ਲਿੰਕ ਵਗੈਰਾ ਪਾਉਣੇ ਆ, ਇਹਨਾਂ ਦੀ ਵੀ ਮੋਟਾਈ ਦੇਖ ਲਓ ਪੂਰੀ ਕਿੰਨੀ ਆ, ਐਨ ਫੁੱਲ ਮੋਟਾਈ ਆ। ਤੇ ਥੱਲੇ ਪਾਉਣੇ ਆ ਲਿੰਕਾਂ, ਉਹਨਾਂ ਦੀ ਵੀ ਯਾਨੀ ਪੂਰਾ ਮਜ਼ਬੂਤ ਆ। ਜਿਵੇਂ ਹੋਰ ਕੰਪਨੀਆਂ ਦੇ ਹੁੰਦੇ ਨੇ, ਉਹ ਦੋ ਤਿੰਨ ਸਾਲਾਂ ਦੇ ਵਿੱਚ ਹੀ ਗਲਣਾ ਸਟਾਰਟ ਹੋ ਜਾਂਦੇ ਨੇ, ਇਹਦੀ ਦਸ ਸਾਲ ਦੀ ਮਨਿਆਦ ਆ। ਦਸ ਸਾਲ ਕੀ, ਇਹਨੂੰ ਉਮਰ ਭਰ ਕੁਝ ਨਹੀਂ ਹੁੰਦਾ ਹੈਗਾ ਜੇ ਆਪਾਂ ਧੋ ਕੇ ਆਪਣਾ ਕੰਮ ਕੰਮ ਕਰਕੇ ਇਹਨੂੰ ਧੋ ਕੇ ਖੜਾ ਦਈਏ। ਤੇ ਉਸ ਤੋਂ ਬਾਅਦ ਵਿੱਚ ਗੱਲ ਕਰਦੇ ਹਾਂ, ਇੱਕ ਵਿੱਚ ਹੋਰ ਫੀਚਰ ਬੜਾ ਵਧੀਆ ਹੈ, ਇਹਨੂੰ ਰੋੜ ਕੇ ਅੱਗੇ ਪਿੱਛੇ ਆਪਾਂ ਕਰ ਸਕਦੇ ਹਾਂ, ਜਿਵੇਂ ਮਰਜ਼ੀ ਅੱਗੇ ਪਿੱਛੇ ਕਰ ਲਓ। ਤੇ ਜੇ ਗੱਲ ਕਰੀਏ ਆਪਾਂ ਇਹਦੇ ਹਰਿਓ ਦੀ, ਤਾਂ ਇੱਕ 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 ਨੰਬਰ ਤੇ ਪੈਂਦਾ ਪੱਚੀ ਕਿਲੋ, ਤੇ ਦੋ ਤੇ ਪੰਜਾਹ ਕਿਲੋ, ਤਿੰਨ ਤੇ ਉਹਦਾ ਪੱਚੀ ਪੱਚੀ ਕਿਲੋ ਵਧੀ ਜਾਂਦਾ ਅੱਗੇ ਨੂੰ ਇਹ। ਜਿੰਨਾ ਮਰਜ਼ੀ ਸੈਟਿੰਗ ਕਰ ਲਓ, ਤੁਹਾਡੇ ਆਪਣੇ ਉੱਪਰ ਆ ਜਿੰਨਾ ਆਪਾਂ ਨੇ ਪਾਉਣਾ। ਤੇ ਉਸ ਤੋਂ ਬਾਅਦ ਦੇ ਵਿੱਚ ਬਾਕੀ ਆ tractor ਦੀਆਂ ਸਪੀਡਾਂ ਦੇ ਨਾਲ ਵੀ ਫਰਕ ਪੈਂਦਾ। ਆ ਦਿੱਤਾ ਹੋਇਆ ਮੀਨੂ, ਤੇ ਇਹਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਬਾਅਦ ਦੇ ਵਿੱਚ, ਆਪਾਂ ਕੈਮਰਾ ਖੜਾ ਕਰਤਾ। ਤੇ ਯਾਨੀ shaktiman ਦਾ ਪੂਰਾ ਵਧੀਆ ਬਣਿਆ ਹੋਇਆ। ਤੇ ਜੇ ਗੱਲ ਕਰੀਏ ਹੁਣ ਆਪਾਂ ਇਹਦੇ ਪ੍ਰਾਈਸ ਦੀ, ਤਾਂ ਇਹਦਾ ਪੰਜਾਹ ਹਜ਼ਾਰ ਰੁਪਈਆ ਪ੍ਰਾਈਸ ਆ ਪੂਰਾ।
ਤੇ ਉਸ ਤੋਂ ਬਾਅਦ ਸਬਸਿਡੀ, ਤੇ ਇਹਦੇ ਉੱਤੇ ਵੀਹ ਹਜ਼ਾਰ ਰੁਪਈਆ ਸਬਸਿਡੀ ਹੈ, ਤੀਹ ਹਜ਼ਾਰ ਰੁਪਏ ਦਾ ਹੀ ਰਹਿ ਜਾਂਦਾ, ਸਿਰਫ ਸਿਰਫ ਤੀਹ ਹਜ਼ਾਰ ਰੁਪਏ ਦਾ ਰਹਿ ਜਾਂਦਾ ਹੈ। ਯਾਨੀ ਹੋਰ ਜੇ ਆਪਾਂ ਕੰਪਨੀ ਦਾ ਵੀ ਲੈਂਦੇ ਆ, ਉਹ ਵੀ ਪੱਚੀ ਤੀਹ ਹਜ਼ਾਰ ਦਾ ਤਾਂ ਮਿਲਦਾ ਹੀ ਆ, ਉਹ ਐਡਾ ਮਜ਼ਬੂਤ ਨਹੀਂ ਹੁੰਦਾ, ਕਿਉਂਕਿ shaktiman ਕੰਪਨੀ ਇੱਕ ਬ੍ਰਾਂਡ ਆ, ਇੱਕ ਨਾਮ ਆ ਇਹਦਾ, ਕੋਈ ਵੀ ਚੀਜ਼ ਆ। ਤੇ ਇਹ ਵੀ ਆਪਾਂ ਨੂੰ ਤੀਹ ਹਜ਼ਾਰ ਦਾ ਹੀ ਪੈਂਦਾ, ਵੀਹ ਹਜ਼ਾਰ ਰੁਪਈਆ ਸਬਸਿਡੀ ਆ ਇਹਦੇ ਉੱਤੇ। ਤੇ ਬਾਕੀ ਤੁਸੀਂ ਦੇਖ ਹੀ ਲਿਆ ਸੈਟਿੰਗਾਂ ਵਗੈਰਾ ਦੀਆਂ, ਕੋਈ ਔਖੀ ਗੱਲ ਨਹੀਂ, ਸਿੱਧਾ ਸਿੰਪਲ ਤਰੀਕੇ ਨਾਲ ਚੀਜ਼ ਆ ਇਹ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤੇ ਫੇਸਬੁੱਕ ਤੇ ਤਾਂ ਫਾਲੋ ਕਰਿਓ ਬਿੱਟੂ ਨਿਜ਼ਾਮਪੁਰ ਪੇਜ ਨੂੰ। ਤੇ ਹੁਣ ਦੇ ਆਪਾਂ ਨੂੰ ਇਜਾਜ਼ਤ, ਧੰਨਵਾਦ।